ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੈ ਬਨ ਆਵੇ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਚਾਰ ਸੌ ਪੰਜਾਹ ਸਾਲਾ ਜੋਤੀ ਜੋਤ ਦਿਹਾੜਾ, ਗੁਰੂ ਰਾਮਦਾਸ ਮਹਾਰਾਜ ਜੀ ਦਾ ਗੁਰਗੱਦੀ ਦਿਵਸ, ਸ਼ਤਾਬਦੀਆਂ ਬਹੁਤ ਚੜ੍ਹਦੀ ਕਲਾ ਨਾਲ ਸਾਰੀ ਦੁਨੀਆ ਵਿੱਚ ਮਨਾਈਆਂ ਜਾ ਰਹੀਆਂ ਹਨ, ਜਿਸ ਦਾ ਮੇਨ ਸਮਾਗਮ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ ਗੋਇੰਦਵਾਲ ਸਾਹਿਬ ਵਿਖੇ ਹੋਣੇ ਹਨ। ਸੰਗਤਾਂ ਹੁਣ ਤੋਂ ਹੀ ਆਪਣੇ ਦਰਸ਼ਨ ਕਰਨੇ ਸ਼ੁਰੂ ਕਰਤੇ ਹਨ, ਜਿਸ ਦੀਆਂ ਤਿਆਰੀਆਂ ਸਾਰੇ ਸੰਪਰਦਾਵਾਂ ਬੜੀ ਚੜ੍ਹਦੀ ਕਲਾ ਨਾਲ ਕਰ ਰਹੀਆਂ ਹਨ। ਜਿੱਥੇ ਜਿੱਥੇ ਵੀ ਸੇਵਾ ਮਿਲਦੀ ਹੈ, ਸਾਰੀਆਂ ਸੰਪਰਦਾਵਾਂ ਸੇਵਾ ਕਰ ਰਹੀਆਂ ਹਨ। ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਵੀ ਇੱਥੇ ਬਹੁਤ ਵੱਡੇ ਪ੍ਰਬੰਧ ਕੀਤੇ ਜਾ ਰਹੇ ਹਨ। ਸੰਗਤਾਂ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਦਰਸ਼ਨ ਕਰਦੀਆਂ ਹਨ ਅਤੇ ਝੋਲੀਆਂ ਭਰਦੀਆਂ ਹਨ। ਆਓ ਅਸੀਂ ਵੀ ਸਾਰੇ ਜਾਣੇ ਇਸ ਮਹਾਨ ਸ਼ਤਾਬਦੀਆਂ ਦੇ ਦਰਸ਼ਨ ਕਰੀਏ, ਆਪਣੀਆਂ ਹਾਜ਼ਰੀਆਂ ਲਵਾਈਏ। ਜਿੱਥੇ ਜਿੱਥੇ ਵੀ ਸਾਨੂੰ ਸੇਵਾ ਮਿਲੇ, ਲੰਗਰ ਲਾਉਣ ਦੀ, ਜੋੜੇ ਘਰ ਦੀ, ਛਬੀਲ ਲਵਾਉਣ ਦੀ, ਚਾਹੇ ਉਹ ਆਪਣਾ ਰੱਬ ਤੁਹਾਡਾ ਭਲਾ ਕਰੇ ਵਾਹਿਗੁਰੂ, ਕਿਸੇ ਵੀ ਤਰ੍ਹਾਂ ਦੀ ਸੰਗਤ ਦੀ ਸੇਵਾ ਕਰਨ ਦਾ ਮੌਕਾ ਮਿਲੇ, ਆਪਾਂ ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਦਾ ਨਾਮ ਲੈ ਕੇ ਆਪਣੀ ਉਹ ਸੇਵਾ ਕਰੀਏ ਤੇ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਦੀਆਂ ਸੇਵਾਵਾਂ ਆਪਣੀ ਝੋਲੀ ਪਾਈਏ। ਜਾਲਪਾ ਪਦਾਰਥ ਇਤੜੇ ਗੁਰੂ ਅਮਰਦਾਸ ਡਿਠੇ ਮਿਲੇ। ਇੱਥੋਂ ਸਾਰੀ ਦੁਨੀਆ ਦੇ ਪਦਾਰਥ ਗੁਰੂ ਅਮਰਦਾਸ ਦੇ ਦਰ ਤੋਂ ਮਿਲਦੇ ਹਨ। ਜਿਹੜੇ ਵੀ ਆਪਣੇ ਮਨ ਨਾਲ, ਤਨ ਨਾਲ, ਧਨ ਨਾਲ ਸੇਵਾ ਕਰੇਗਾ, ਇੱਥੇ ਗੁਰੂ ਅਮਰਦਾਸ ਮਹਾਰਾਜ ਸਭ ਦੀਆਂ ਝੋਲੀਆਂ ਭਰਨਗੇ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਮਿਸਤਰੀ ਵੇਖੋ ਕਿੱਦਾਂ ਦਿਨ ਰਾਤ ਸੇਵਾ ਕਰ ਰਹੇ ਹਨ। ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਹੈ, ਅਸੀਂ ਵੀ ਇੱਥੇ ਆਣ ਕੇ ਹਾਜ਼ਰੀਆਂ ਲਵਾਈਏ ਤੇ ਗੁਰੂ ਅਮਰਦਾਸ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਆਓ ਸਾਰੇ ਰਲ ਮਿਲ ਕੇ ਇਹਨਾਂ ਸ਼ਤਾਬਦੀਆਂ ਦਾ ਹਿੱਸਾ ਬਣੀਏ ਤੇ ਗੁਰੂ ਅਮਰਦਾਸ ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਦੀਆਂ ਘਰੋਂ ਆਪਣੀਆਂ ਝੋਲੀਆਂ ਭਰ ਕੇ ਜਾਈਏ। ਹਾਂਜੀ ਸੰਗਤ ਜੀ, ਆਓ ਅਸੀਂ ਵੀ ਸਾਰੇ ਇਸ ਮਹਾਨ ਸ਼ਤਾਬਦੀਆਂ ਦਾ ਹਿੱਸਾ ਬਣੀਏ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਇਹ ਸ਼ਤਾਬਦੀਆਂ ਪੰਦਰਾਂ ਸਤੰਬਰ ਤੋਂ ਲੈ ਕੇ ਉੱਨੀ ਸਤੰਬਰ ਤੱਕ ਚੱਲਣਗੀਆਂ। ਆਓ ਅਸੀਂ ਵੀ ਗੁਰੂ ਘਰ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।